ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਸਹੁਰਾ ਮੇਰਾ ਇਕੱਲਾ ਸੀ।
ਅੱਛਾ।
ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ, ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੀ?
ਹਾਂਜੀ, ਕੁੱਟਦਾ ਮਾਰਦਾ ਸੀ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ। ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਨੇ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ? ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੀ। ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ?
ਡੈਥ ਹੋ ਗਈ, ਉੱਥੇ ਹੋ ਗਈ ਸੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਲਈ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ?
ਸ਼ੁਰੂ ਤੋਂ।
ਉਹਦਾ ਖਰਚਾ ਚੱਲਦਾ ਪਿਆ ਸੀ? ਖਰਚਾ ਦਿੰਦਾ ਸੀ?
ਖਰਚਾ ਨਹੀਂ, 1000 ਰੁਪਏ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ।